ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪਹਿਲੇ ਸੂਏ ਹੀ ਸੂਣਾ ਇਹਨੇ ਤੇ ਮੂੰਹੋਂ ਆਪਾਂ ਦੇਖੀ ਨਹੀਂ, ਕਈ ਵਾਰੀ ਪਸ਼ੂ ਡਰ ਜਾਂਦਾ ਗਾ ਤੇ ਬਾਈਆਂ ਨੇ ਆਪ ਵੀ ਨਹੀਂ ਦੇਖੀ ਇਹ। ਮੇਰੇ ਖਿਆਲ ਨਾਲ ਦੋ ਕੁ ਦੰਦ ਦੀ ਹੋਊਗੀ, ਛੋਟੀ ਉਮਰ ਦੇ ਵਿੱਚ ਹੀ ਹੈਗੀ। ਤੇ ਇਹ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, 8591402409, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋਗੇ। ਤੇ ਝੋਟੀ ਬਹੁਤ ਸੋਹਣੀ ਹੈਗੀ, ਮਾਂ ਦਾ ਵੀ ਚੰਗਾ ਰਿਕਾਰਡ ਆ। ਬਾਕੀ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੇ ਤੋਰ ਕੇ ਨਹੀਂ ਦਿਖਾਉਂਦੇ, ਕਿਉਂਕਿ ਵੈਸੇ ਤਾਂ ਝੋਟੀ ਠੰਡੀ ਸੀਲ ਹੈਗੀ, ਕਈ ਵਾਰੀ ਓਪਰੇ ਬੰਦੇ ਤੋਂ ਥੋੜ੍ਹਾ ਜਿਹਾ ਹੋ ਜਾਂਦਾ, ਪਸ਼ੂ ਡਰ ਜਾਂਦਾ ਹੈਗਾ। ਤੇ ਤੁਹਾਨੂੰ ਇਦਾਂ ਖੜੀ ਆਪਾਂ ਚੈੱਕ ਕਰਾ ਦਾਂਗੇ। ਤੇ ਬਾਕੀ ਜਿਹਨੂੰ ਪਸੰਦ ਆਉਂਦੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਸਿੰਗ ਵੀ ਐਨ ਜਮਾ ਕੁੰਡੇ ਹੈਗੇ ਤੇ ਬਾਕੀ ਸੰਭੀ ਵੀ ਚੰਗੀ ਹੈਗੀ, ਥਣ ਥੁਣ ਵੀ ਬਹੁਤ ਵਧੀਆ ਹੈਗੇ। ਤੇ ਬਾਕੀ ਜੈਡ ਬਲੈਕ ਹੀ ਆ, ਥੱਲਿਓਂ ਥੋੜ੍ਹੇ ਜਿਹੇ ਵਾਲ ਹੋ ਸਕਦੇ ਆ ਵੀ ਵਾਈਟ ਹੋਣ ਤੇ ਬਾਕੀ ਸਾਰੀ ਕਾਲ ਹੋਈ ਹੈਗੀ। ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਵੀ ਦੇਖ ਸਕਦੇ ਹੋ, ਚੰਗੀ ਆ ਤੇ ਥਣ ਵੀ ਬਹੁਤ ਸੋਹਣੇ ਕੱਢੂਗੀ, ਜਿਵੇਂ ਕਿ ਪਹਿਲੇ ਸੂਏ ਸੂਣਾ ਤੇ ਬਹੁਤ ਸੋਹਣਾ ਥਣ ਕੱਢੂਗੀ। ਤੇ ਚਾਰੇ ਥਣ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਆ ਤੇ ਵਿੱਥੀ ਦੇ ਉੱਤੇ ਥਣ ਹੈਗੇ। ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਬੈਕ ਸਾਈਡ ਤੋਂ ਚੌੜਾਈ ਬਹੁਤ ਹੈਗੀ ਤੇ ਮੂਹਰੇ ਨੂੰ ਪਤਲੀ ਹੁੰਦੀ ਜਾਂਦੀ ਹੈਗੀ ਤੇ ਬਰੀਡ ਦੀਆਂ ਵੀ ਨਿਸ਼ਾਨੀਆਂ ਪੂਰੀਆਂ ਕਰਦੀ ਹੈ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਪਰਮਜੀਤ ਹੈ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਤੇ ਕਿਹੜੇ ਸੂਏ ਸੂਣਾ ਇਹਨੇ?
ਇਹ ਹੁਣ ਪਹਿਲੇ ਸੂਏ ਹੋਏ।
ਪਹਿਲੇ ਸੂਏ ਹੀ ਸੂਣਾ ਇਹਨੇ।
ਹਾਂ।
ਠੀਕ ਆ। ਕਿੰਨੇ ਕੁ ਦਿਨ ਕੱਢਦੀ ਹੈਗੀ?
ਇਹ 10 ਦਿਨ ਲਊ ਜੀ ਇਹ।
10 ਦਿਨ ਲੈ ਜਾਊਗੀ।
ਹਾਂ।
ਠੀਕ ਆ। ਤੇ ਬਾਈ, ਦੁੱਧ ਦੀ ਕੀ ਉਮੀਦ ਹੈ ਇਹ ਤੋਂ?
ਦੁੱਧ ਦੀ ਉਮੀਦ ਹੈ ਜੀ 10 ਕਿਲੋ ਬੌਲਾ ਕੱਢੂਗੀ ਇਹ।
ਵੀ ਜਾਣੀ ਚੰਗਾ ਦੁੱਧ ਹੀ ਕੱਢੂਗੀ।
ਹਾਂ, ਇਹਦੀ ਮਾਂ ਵੀ ਦੁੱਧ ਚੰਗਾ ਸੀ।
ਅੱਛਾ, ਮਾਂ ਥੱਲੇ ਦੁੱਧ ਚੰਗਾ ਸੀਗਾ।
ਹਾਂ।
ਠੀਕ ਹੈ। ਤੇ ਇਹ ਆਪਣੀ ਝੋਟੀ ਤਾਂ ਆਪਣੇ ਘਰ ਦੀ ਪਾਲੀ ਵੀ ਹੈ ਨਾ?
ਹਾਂ, ਘਰ ਦੀ, ਘਰ ਦੀ।
ਠੀਕ ਹੈ। ਵੀ 10 ਤੋਂ ਮਤਲਬ ਉਮੀਦ ਤਾਂ ਵੱਧ ਦੀ ਕੋਈ ਆ ਨਾ?
ਹਾਂ, ਵੱਧ ਦੀ ਹੈ, ਵੱਧ ਦੀ।
ਵੀ ਮਤਲਬ ਕਿ ਚੰਗਾ ਦੁੱਧ ਕੱਢੂਗੀ, ਹੈ ਨਾ?
ਹਾਂ।
ਤੇ ਬਾਕੀ ਮਾਂ ਚੰਗੀ ਸੀ, ਹੈ ਨਾ?
ਹਾਂ।
ਠੀਕ ਹੈ।
ਬਾਕੀ ਜਿਹੜਾ ਇਹਦੇ ਸੀਮਨ ਭਰਾਇਆ, ਉਹ ਨਾਗ ਦਾ ਭਰਾਇਆ ਵਾ।
ਅੱਛਾ, ਜਿਹੜਾ ਇਹਦਾ ਸੀਮਨ ਲੱਗਿਆ ਉਹ ਲਕਸ਼ਮੀ ਡੇਅਰੀ ਫਾਰਮ ਵਾਲੇ ਦੇ ਨਾਗ ਬੁੱਲ ਦਾ ਲੱਗਿਆ ਵਾ।
ਹਾਂ।
ਠੀਕ ਹੈ, ਉਹ ਚੰਗੇ ਸੀਮਨ ਦੀ ਗੱਭਣ ਆ ਫਿਰ, ਹਨਾ?
ਹਾਂ।
ਠੀਕ ਹੈ। ਤੇ ਊਂ ਕਿਵੇਂ ਆ, ਠੰਡੀ ਸੀਲ ਆ ਵੈਸੇ, ਹਨਾ?
ਆਹ ਦੇਖ ਲਓ ਜੀ ਤੁਸੀਂ, ਹੁਣ ਤੁਸੀਂ ਵੀ ਖੜੇ ਐ, ਮੈਂ ਵੀ ਆ, ਤੁਸੀਂ ਦੇਖ ਲਓ, ਅਫਸਰ ਝੋਟੀ ਐ ਕਿੱਥੇ ਹੱਥ ਫੇਰਨ ਦਿੰਦੀ।
ਸਹੀ ਗੱਲ ਆ, ਠੰਡੀ ਸੀਲ ਆ, ਹਨਾ? ਬਾਕੀ ਓਪਰੇ ਦਾ ਭਾਵੇਂ ਮਾੜਾ ਮੋਟਾ ਹੋ ਜਾਏ ਵੈਸੇ ਤਾਂ।
ਓਪਰੇ ਬੰਦੇ ਦਾ ਤਾਂ ਹੁਣ ਪਸ਼ੂ ਉਹ ਦੇ ਦੇ ਨਹੀਂ ਨਾ।
ਸਹੀ ਗੱਲ ਆ।
ਉਹਦਾ ਕਰਕੇ ਤਾਂ ਬੇਸ਼ੱਕ ਕਰ ਜੀ।
ਓਪਰੇ ਦਾ ਤਾਂ
ਹੁਣ ਐ ਲੈ ਇਹਨੂੰ ਕਰੀ ਚੱਲ।
ਓਪਰੇ ਦਾ ਮਾੜਾ ਮੋਟਾ ਹੋ ਜਾਂਦਾ, ਵੈਸੇ ਠੰਡੀ ਸੀਲ ਆ, ਹਨਾ? ਠੀਕ ਹੈ। ਤੇ ਆਪਾਂ ਮੁੱਲ ਇਹਦਾ ਕਿੰਨਾ ਰੱਖਦੇ ਆ ਜੀ?
ਮੁੱਲ ਤਾਂ ਇਹਦਾ ਆਪਾਂ ਫੋਨ ਤੇ ਗੱਲਬਾਤ ਕਰਾਂਗੇ।
ਫੋਨ ਤੇ ਵੀ ਪੁੱਛ ਸਕਦਾ ਵੀ ਜਿਹੜਾ ਚਾਹਵਾਨ ਖਰੀਦਣ ਦਾ, ਹਨਾ, ਵੀ ਉਹ ਕੰਟੈਕਟ ਕਰ ਲਏ, ਹਨਾ?
ਹਾਂ।
ਠੀਕ ਹੈ। ਤੇ ਲਓ ਵੀ ਦੋਸਤੋ, ਜਿਹੜਾ ਮੁੱਲ ਆ ਉਹ ਫੋਨ ਦੇ ਉੱਤੇ ਹੋਊਗਾ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਲਾ ਕੇ। ਤੇ ਪਹਿਲੀ ਗੱਲ ਤਾਂ ਤੁਸੀਂ ਇੱਥੇ ਆ ਕੇ ਤਸੱਲੀ ਕਰਿਓ, ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਉਨੀ ਦੱਖ ਨਹੀਂ ਦਿੰਦਾ।
ਹਾਂ ਹਾਂ, ਅਸਲ ਤਾਂ ਜਾਨਵਰ ਵੇਖ ਕੇ ਹੀ ਪਤਾ ਲੱਗਦਾ ਬੰਦੇ ਨੂੰ।
ਸਹੀ ਗੱਲ ਆ ਵੀ ਤੁਸੀਂ ਇੱਥੇ ਆ ਕੇ ਵੇਖਿਓ ਤੇ ਆਪਦੀ ਨਿਰਖ ਪਰਖ ਕਰਕੇ, ਆਪਦੀ ਤਸੱਲੀ ਕਰਕੇ, ਆਪਦੀ ਪਸੰਦ ਨਾਲ ਤੇ ਝੋਟੀ ਨੂੰ ਖਰੀਦ ਸਕਦੇ ਹੋ।
ਹਾਂ,
ਝੋਟੀ ਸੋਹਣੀ ਹੈਗੀ, ਬਾਕੀ ਸਾਫ ਸੁਥਰੀ ਹੈਗੀ ਤੇ ਤਸੱਲੀ ਤੁਸੀਂ ਕਰਨੀ ਹੈਗੀ, ਆਪਦੀ ਤਸੱਲੀ ਕਰਕੇ ਖਰੀਦ ਸਕਦੇ। ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਹਾਂ, ਜੈਡ ਬਲੈਕ ਹੀ ਆ, ਥੋੜ੍ਹੇ ਘਣੇ ਪੂਛ ਵਾਲ ਹੋਣਗੇ ਤੇ ਬਾਕੀ ਪਿੱਠ ਦੀ ਕੁਆਲਿਟੀ ਚੰਗੀ ਆ, ਸਿੰਗ ਬਹੁਤ ਸੋਹਣੇ ਆ, ਮਤਲਬ ਕਿ ਪੂਰੀ ਸੋਹਣੀ ਝੋਟੀ ਹੈਗੀ। ਤੇ ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ। ਥਣ ਥੁਣ ਬਹੁਤ ਚੰਗੇ,
ਥਣ ਕੱਲਾ ਕੱਲਾ ਪਿਆ ਯਾਰ, ਥਣ ਫਲਗੀਆਂ ਵਰਗੇ।
ਮੁੱਠੀ ਦੀ ਚਵਾਈ ਵਾਲੇ ਥਣ ਕੱਢੂਗੀ, ਮੈਦ ਆ ਗਈ।
ਹੂੰ।
ਬਾਕੀ ਹਜੇ 10 ਦਿਨਾਂ ਦੀ ਕੱਚੀ ਹੈਗੀ ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਇੱਕੋ ਜਿਹੇ ਥਣ ਆਗੇ ਸਾਰੇ। ਤੇ ਥੋੜ੍ਹੀ ਜਿਹੀ ਭਲੂਣ ਵੀ ਲੱਗਦੀ ਹੈਗੀ, ਪਹਿਲਣ ਪਸ਼ੂ ਦੇ ਆਮ ਹੀ ਹੋ ਜਾਂਦੀ ਹੈਗੀ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।